ਸ਼ਲੋਕ ਮਹੱਲਾ ਤੀਜਾ। ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ। ਹਰਿ ਕੀਆ ਸਦਾ ਸਦਾ ਵਡਿਆਈਆ, ਦੇ ਨਾ ਪਛੋਤਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਜੀ ਵਡਭਾਗਿਓ ਜੋ ਸ੍ਰਿਸ਼ਟੀ ਦੇ ਮਾਲਕ, ਚਵਰ ਛਤਰ ਤਖਤ ਦੇ ਮਾਲਕ, ਬਾਣੀ ਕੇ ਬੋਹਿਥ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅਤੇ ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੇ ਪਵਿੱਤਰ ਦਰ ਸਥਾਨ ਗੁਰਦੁਆਰਾ ਸ੍ਰੀ ਸੰਨ ਸਾਹਿਬ ਜੀ ਵਿਖੇ ਅੰਮ੍ਰਿਤ ਵੇਲੇ ਤੋਂ ਦੀਵਾਨ ਸਜੇ ਹਨ। ਆਪ ਸਭ ਸੰਗਤ ਹਾਜ਼ਰੀਆਂ ਭਰ ਰਹੇ ਹੋ, ਆਪਣੇ ਜੀਵਨ ਨੂੰ ਸਫਲਾ ਕਰ ਰਹੇ ਹੋ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜੋ ਅੱਜ ਦਾ ਫਰਮਾਨ ਸਾਨੂੰ ਬਖਸ਼ਿਸ਼ ਕੀਤਾ ਹੈ, ਛੇ ਸੌ ਤਰਵੰਜਾ ਤੇ ਚੁਰੰਜਾ ਅੰਗ ਤੇ ਸੁਭਾਇਮਾਨ ਹੈ। ਇਹ ਹੁਕਮਨਾਮਾ ਪਾਵਨ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਸੋਰਠ ਕੀ ਵਾਰ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਦੀ ਉਚਾਰਨ ਕੀਤੀ ਹੈ, ਜਿਹਦੇ ਵਿੱਚ ਸ਼ਲੋਕ ਗੁਰੂ ਅਮਰਦਾਸ ਮਹਾਰਾਜ ਜੀ ਦੇ, ਦੂਸਰੇ ਪਾਤਸ਼ਾਹ ਜੀ ਦੇ, ਪਹਿਲੇ ਪਾਤਸ਼ਾਹ ਜੀ ਦੇ ਅਤੇ ਜਿਹੜੀਆਂ ਪੌੜੀਆਂ ਹਨ ਉਹ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਨੇ ਉਚਾਰਨ ਕੀਤੀਆਂ ਹਨ। ਸੋਰਠ ਕੀ ਵਾਰ ਅੰਦਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹ ਫਰਮਾਨ ਬਖਸ਼ਿਸ਼ ਕੀਤਾ ਹੈ। ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਸਾਰੇ ਜਾਣੇ ਰਲ ਕਰਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ। ਸ਼ਲੋਕ ਮਹੱਲਾ ਤੀਜਾ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਨੇ ਫਰਮਾਨ ਬਖਸ਼ਿਸ਼ ਕੀਤਾ ਹੈ। ਦੋ ਸ਼ਲੋਕ ਜਿਹੜੇ ਹਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਉਚਾਰਨ ਹਨ ਅਤੇ ਪੌੜੀ ਗੁਰੂ ਰਾਮਦਾਸ ਮਹਾਰਾਜ ਜੀ ਨੇ ਉਚਾਰਨ ਕੀਤੀ। ਏ ਮਨ ਹਰਿ ਜੀ ਧਿਆਏ ਤੂੰ, ਇਕ ਮਨ ਇਕ ਚਿਤ ਭਾਏ।
ਗੁਰੂ ਰਾਮਦਾਸ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਕਿ ਏ ਮੇਰੇ ਮਨ, ਜੇ ਤੂੰ ਉਸ ਪਰਮਾਤਮਾ ਦਾ ਨਾਮ ਧਿਆਉਣਾ ਹੈ, ਇੱਕ ਮਨ ਕਰਕੇ, ਇੱਕ ਚਿੱਤ ਕਰਕੇ ਉਸ ਪਰਮਾਤਮਾ ਦਾ ਪ੍ਰੇਮ ਦੇ ਨਾਲ ਭਾਈ ਤੂੰ ਨਾਮ ਨੂੰ ਧਿਆ। ਮਨ ਨੂੰ ਸੰਬੋਧਨ ਕੀਤਾ, ਕਿਉਂਕਿ ਜਿਹੜਾ ਮਨ ਹੈ ਮਨੁੱਖ ਦਾ, ਇਹ ਕਦੇ ਥਿਰ ਨਹੀਂ ਰਹਿੰਦਾ। ਇਹ ਕਈ ਦਿਸ਼ਾਵਾਂ ਵਿੱਚ ਦੌੜਦਾ ਏ, ਭੱਜਦਾ ਏ, ਕਦੇ ਟਿਕਦਾ ਨਹੀਂ ਹੈ। ਮਨ ਦੇ ਅੰਦਰ ਫੁਰਨੇ ਜਿਹੜੇ ਹਨ ਉਹ ਚੌਵੀ ਘੰਟੇ ਫੁਰਦੇ ਰਹਿੰਦੇ ਹਨ। ਜੇ ਮਨ ਨੂੰ ਟਿਕਾਉਣਾ ਤੇ ਇੱਕ ਪਰਮਾਤਮਾ ਦੇ ਨਾਮ ਸ਼ਬਦ ਦੇ ਨਾਲ ਹੀ ਟਿਕ ਸਕਦਾ ਹੈ, ਹੋਰ ਕੋਈ ਵੀ ਯਤਨ ਨਹੀਂ, ਕਿਉਂਕਿ ਇਹ ਮਨ ਚੰਚਲ ਹੈ। ਇਹ ਮਨ ਚੰਚਲ ਚਤੁਰਾਈ ਕਿਨੈ ਨਾ ਪਾਇਆ। ਗੁਰੂ ਅਮਰਦਾਸ ਮਹਾਰਾਜ ਜੀ ਆਨੰਦ ਸਾਹਿਬ ਦੀ ਬਾਣੀ ਅੰਦਰ ਕਹਿੰਦੇ ਨੇ ਕਿ ਇਹ ਮਨ ਚੰਚਲ ਆ, ਜਿਹੜਾ ਇੱਕ ਥਾਂ ਟਿਕਣ ਵਾਲਾ ਨਹੀਂ, ਚੱਲ ਚੱਲ ਕੇ ਚੱਲਦਾ ਰਹਿੰਦਾ ਏ, ਦੌੜਦਾ ਰਹਿੰਦਾ ਏ, ਭੱਜਦਾ ਰਹਿੰਦਾ ਏ, ਤੇ ਚਤੁਰਾਈਆਂ ਨਾਲੋਂ ਕਦੇ ਪਰਮਾਤਮਾ ਮਿਲਦਾ ਨਹੀਂ ਹੈ। ਤਾਂ ਸਤਿਗੁਰੂ ਜੀ ਕਹਿੰਦੇ, ਹੇ ਮੇਰੇ ਮਨ, ਜੇ ਤੂੰ ਭਾਈ ਉਸ ਪਰਮਾਤਮਾ ਨੂੰ ਧਿਆਉਣਾ ਹੈ, ਇੱਕ ਮਨ ਕਰਕੇ, ਇੱਕ ਚਿੱਤ ਕਰਕੇ ਉਸ ਪਰਮਾਤਮਾ ਨੂੰ ਧਿਆ। ਚਿੱਤ ਦੇ ਅੰਦਰ ਉਸ ਪਰਮਾਤਮਾ ਦਾ ਚਿਤਵਨ ਕਰ ਕਿ ਨਾ ਕਰ ਚਿੰਤ, ਚਿੰਤਾ ਹੈ ਕਰਤੇ, ਕਿ ਤੂੰ ਚਿੰਤਾ ਦੀ ਬਜਾਏ ਉਸ ਪਰਮਾਤਮਾ ਦਾ ਚਿਤਵਨ ਕਰ, ਉਸ ਪਰਮਾਤਮਾ ਨੂੰ ਚੇਤੇ ਕਰ, ਇੱਕ ਮਨ ਕਰਕੇ, ਇੱਕ ਚਿੱਤ ਕਰਕੇ ਉਸ ਪਰਮਾਤਮਾ ਨੂੰ ਧਿਆਉਣਾ ਕਰ। ਹਰ ਕੀਆ ਸਦਾ ਸਦਾ ਵਡਿਆਈਆਂ ਦੇ ਨਾ ਪਛੋਤਾਏ। ਉਸ ਪਰਮਾਤਮਾ ਵਿੱਚ ਇਹ ਸਭ ਨਾਲੋਂ ਵੱਡੀ ਵਡਿਆਈ ਕਿ ਉਹ ਪਰਮਾਤਮਾ ਕਦੇ ਵੀ ਮਨੁੱਖ ਨੂੰ ਇਸ ਸੰਸਾਰ ਤੇ ਕੋਈ ਵੀ ਚੀਜ਼ ਦਿੰਦਾ ਏ। ਇਹ ਪਰਮਾਤਮਾ ਦੇ ਅੰਦਰ ਵਡਿਆਈ ਆ ਕਿ ਉਹ ਮਨੁੱਖ ਨੂੰ ਵਡਿਆਈਆਂ ਦੇ ਕਰਕੇ ਕਦੇ ਵੀ ਪਛਤਾਉਂਦਾ ਨਹੀਂ। ਜੇ ਦੁਨੀਆ ਦਾ ਮਨੁੱਖ ਕਿਸੇ ਨੂੰ ਕੋਈ ਚੀਜ਼ ਦੇਵੇ, ਜਿਸ ਮਨੁੱਖ ਨੂੰ ਚੀਜ਼ ਦਿੱਤੀ ਹੋਵੇ, ਜੇ ਉਹ ਸਾਡੀ ਕਦਰ ਨਾ ਕਰੇ, ਆਉਂਦਾ ਜਾਂਦਾ ਸਾਨੂੰ ਨਾ ਕੁਆਵੇ, ਤੇ ਅਸੀਂ ਕੋਈ ਚੀਜ਼ ਦੇ ਕਰਕੇ ਉਸ ਮਨੁੱਖ ਤੋਂ ਪਛਤਾਉਂਦੇ ਹਾਂ। ਜਾਂ ਅਸੀਂ ਕੋਈ ਦਾਨ ਕਰੀਏ, ਅਗਲਾ ਮਨੁੱਖ ਮਾੜੇ ਪਾਸੇ ਉਹ ਦਾਨ ਦੀ ਵਰਤੋਂ ਕਰੇ ਤੇ ਆਪਾਂ ਇਹ ਗੱਲ ਕਹਿੰਦੇ ਕਿ ਸਾਨੂੰ ਇਹ ਚੀਜ਼ ਦੇਣੀ ਨਹੀਂ ਸੀ ਚਾਹੀਦੀ, ਦਾਨ ਨਹੀਂ ਕਰਨਾ ਚਾਹੀਦਾ, ਮੈਨੂੰ ਇਹਦੀ ਮਦਦ ਨਹੀਂ ਕਰਨੀ ਚਾਹੀਦੀ। ਆਪਾਂ ਪਛਤਾਉਂਦੇ, ਪਰ ਉਹ ਪਰਮਾਤਮਾ ਕਦੇ ਕਿਸੇ ਨੂੰ ਕੁਝ ਦੇ ਕਰਕੇ ਪਛਤਾਉਂਦਾ ਨਹੀਂ।
ਉਹ ਪਰਮਾਤਮਾ ਨੇ ਕਦੇ ਕਿਸੇ ਦੀ ਰੋਜੀ ਰੋਟੀ ਨਹੀਂ ਰੋਕੀ। ਜਿੰਨਾ ਮਰਜ਼ੀ ਅਸੀਂ ਪਰਮਾਤਮਾ ਨੂੰ ਮਾੜਾ ਚੰਗਾ ਆਖੀਏ, ਕਿਉਂਕਿ ਸਾਰੇ ਲੋਕ ਉਸ ਪਰਮਾਤਮਾ ਦੀ ਵਡਿਆਈ ਨਹੀਂ ਕਰਦੇ। ਕਈ ਲੋਕ ਉਸ ਪਰਮਾਤਮਾ ਨੂੰ ਮਾੜਾ ਚੰਗਾ ਵੀ ਕਹਿੰਦੇ ਹਨ, ਪਰ ਉਹ ਪਰਮਾਤਮਾ ਜਿਹੜਾ ਕਦੇ ਵੀ ਇਸ ਮਨੁੱਖਾਂ ਨੂੰ ਵਡਿਆਈ ਦੇ ਕਰਕੇ ਪਛਤਾਉਂਦਾ ਨਹੀਂ ਆ, ਉਹ ਪਰਮਾਤਮਾ ਦੇ ਅੰਦਰ ਇਹ ਵੱਡਾ ਗੁਣ ਆ ਵਡਿਆਈ, ਤੇ ਉਹ ਕਦੇ ਵੀ ਕੋਈ ਵੀ ਚੀਜ਼ ਦੇ ਕਰਕੇ ਪਛਤਾਵਾ ਨਹੀਂ ਕਰਦਾ। ਹਉ ਹਰਿ ਕੈ ਸਦ ਬਲਿਹਾਰਨੈ ਜਿਤ ਸੇਵਿਆ ਸੁਖ ਪਾਏ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਮੈਂ ਉਸ ਪਰਮਾਤਮਾ ਹਰੀ ਤੋਂ ਬਲਿਹਾਰਨੇ ਜਾਨਾ ਹਾਂ, ਵਾਰਨੇ ਜਾਨਾ ਹਾਂ। ਕਿਉਂ ਜਾਨਾ? ਜਿਤ ਸੇਵਿਆ ਸੁਖ ਪਾਏ, ਜਿਸ ਪਰਮਾਤਮਾ ਦੀ ਸੇਵਾ ਕੀਤਿਆਂ, ਗੁਰੂ ਦੀ ਸੇਵਾ ਕੀਤਿਆਂ ਮਨੁੱਖ ਨੂੰ ਸਦੀਵੀ ਤੌਰ ਤੇ ਸਦਾ ਜਿਹੜਾ ਉਹ ਸੁੱਖ ਪ੍ਰਾਪਤ ਹੁੰਦਾ ਹੈ। ਕਿਉਂਕਿ ਗੁਰੂ ਅਮਰਦਾਸ ਮਹਾਰਾਜ ਜੀ ਨੇ ਆਪ ਹੱਥੀਂ ਬਾਰਾਂ ਸਾਲ ਸੇਵਾ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਕੀਤੀ ਹੈ। ਸੇਵਾ ਤੋਂ ਜਾਣਦੇ ਹਨ ਕਿ ਸੇਵਾ ਤੋਂ ਮਨੁੱਖ ਨੂੰ ਕੀ ਕੁਝ ਪ੍ਰਾਪਤ ਹੁੰਦਾ ਹੈ। ਉਹ ਪਰਮਾਤਮਾ ਛਤਰ ਵੀ, ਆਪਣਾ ਸਿੰਘਾਸਨ ਵੀ ਦੇ ਦਿੰਦਾ ਹੈ ਜੇ ਉਹ ਪਰਮਾਤਮਾ ਮਨੁੱਖ ਦੀ ਸੇਵਾ ਤੋਂ ਖੁਸ਼ ਹੋ ਜਾਵੇ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਮੈਂ ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਤੋਂ ਬਲਿਹਾਰਨੇ ਤੇ ਵਾਰਨੇ ਜਾਂਦਾ, ਜਿਹਦੀ ਸੇਵਾ ਕੀਤਿਆਂ ਸਦਾ ਵਾਸਤੇ ਮਨੁੱਖ ਸੁੱਖ ਪਾਉਂਦਾ ਹੈ। ਨਾਨਕ ਗੁਰਮੁਖ ਮਿਲ ਰਹੈ ਹਉਮੈ ਸ਼ਬਦ ਜਲਾਏ। ਤੇ ਜਿਹੜੇ ਮਨੁੱਖ ਗੁਰੂ ਨੂੰ ਮਿਲ ਕਰਕੇ ਗੁਰੂ ਦੇ ਸ਼ਬਦ ਦੇ ਰਾਹੀਂ ਪਰਮਾਤਮਾ ਦਾ ਨਾਮ ਜਪ ਕਰਕੇ ਹਉਮੈ ਨੂੰ ਦੂਰ ਕਰ ਲੈਂਦੇ ਹਨ, ਉਹ ਮਨੁੱਖ ਸਦਾ ਉਸ ਪਰਮਾਤਮਾ ਦੇ ਨਾਲ ਮਿਲੇ ਰਹਿੰਦੇ ਹਨ, ਇੱਕ ਮਿੱਕ ਹੋ ਜਾਂਦੇ ਹਨ। ਮਹੱਲਾ ਤੀਜਾ। ਫਿਰ ਗੁਰੂ ਅਮਰਦਾਸ ਮਹਾਰਾਜ ਜੀ ਉਚਾਰਨ ਕਰਦੇ ਹਨ, ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ। ਕਿ ਜੇ ਕੋਈ ਗੁਰੂ ਘਰ ਆਣ ਕਰਕੇ ਸੇਵਾ ਕਰਦਾ ਏ, ਇਹ ਮਨੁੱਖ ਮਾਤਰ ਦੇ ਵੱਸ ਦੀ ਗੱਲ ਨਹੀਂ ਆ, ਕਿਉਂਕਿ ਅਨੇਕਾਂ ਦੁਨੀਆ ਜਿਹੜੀ ਉਹ ਸੰਸਾਰ ਵਿੱਚ ਰਹਿੰਦੀ ਹੈ। ਸਾਰੇ ਮਨੁੱਖ ਗੁਰੂ ਦੇ ਘਰ ਆ ਨਹੀਂ ਸਕਦੇ, ਸੇਵਾ ਨਹੀਂ ਕਰ ਸਕਦੇ, ਝਾੜੂ ਨਹੀਂ ਦੇ ਸਕਦੇ, ਬਰਤਨ ਨਹੀਂ ਮਾਂਜ ਸਕਦੇ, ਦਰੀਆ ਨਹੀਂ ਝਾੜ ਸਕਦੇ, ਕਥਾ ਸਾਰੇ ਨਹੀਂ ਸੁਣ ਸਕਦੇ, ਕੀਰਤਨ ਗੁਰਬਾਣੀ ਦੇ ਨਾਲ ਜੁੜਦੇ ਨਹੀਂ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਉਹ ਪਰਮਾਤਮਾ ਦੀ ਸੇਵਾ ਕੀਤਿਆਂ ਤੇ ਮਨੁੱਖ ਨੂੰ ਸਦਾ ਸਦੀਵੀ ਸੁੱਖ ਪ੍ਰਾਪਤ ਹੁੰਦਾ ਹੈ। ਪਰ ਜੇ ਉਹ ਆਪ ਕਿਰਪਾ ਕਰੇ, ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ, ਉਹ ਆਪ ਹੀ ਮਨੁੱਖਾਂ ਨੂੰ ਸੇਵਾ ਵਿੱਚ ਲਾਉਂਦਾ ਹੈ, ਜਿਸ ਦੇ ਉੱਤੇ ਉਹ ਬਖਸ਼ਿਸ਼ ਕਰ ਦਿੰਦਾ ਹੈ, ਸਿਰ ਤੇ ਹੱਥ ਰੱਖ ਦਿੰਦਾ ਹੈ। ਉਹੀ ਮਨੁੱਖ ਗੁਰੂ ਘਰ ਆਣ ਕਰਕੇ ਸੇਵਾ ਕਰ ਸਕਦਾ ਹੈ, ਸਿਮਰਨ ਕਰ ਸਕਦਾ ਹੈ।
ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਤੇ ਉਹ ਪਰਮਾਤਮਾ ਨੇ ਜਿੰਨੇ ਵੀ ਜੀਵ ਪੈਦਾ ਕੀਤੇ ਹਨ, ਉਹ ਸਾਰਾ ਸਾਡਿਆਂ ਦਾ ਮਾਲਕ ਹੈ। ਸਾਰਿਆਂ ਦਾ ਮਾਂ ਤੇ ਪਿਓ ਉਹ ਆਪ ਪਰਮਾਤਮਾ ਹੈ। ਇੱਕ ਦੁਨਿਆਵੀ ਮਾਤਾ ਪਿਤਾ ਹੈ ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ ਹੈ, ਉਹ ਵੀ ਸਾਡੀ ਸਾਰ ਸੰਭਾਲ ਕਰਦੇ ਹਨ। ਜਿੰਨੀ ਕੁ ਕਿਸੇ ਵੀ ਮਾਤਾ ਪਿਤਾ ਦੀ ਸਮਰੱਥਾ ਹੁੰਦੀ ਹੈ, ਆਪਣੇ ਧੀ ਪੁੱਤ ਨੂੰ ਪਾਲਦੇ, ਪੜ੍ਹਾਉਂਦੇ ਆ, ਲਿਖਾਉਂਦੇ ਆ। ਪਰ ਜਿਹੜਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਸਾਰਿਆਂ ਦਾ ਮਾਂ ਪਿਓ ਹੈ, ਉਹ ਆਪ ਹੀ ਸਾਰਿਆਂ ਦੀ ਸਾਰ ਕਰਦਾ ਹੈ, ਸੰਭਾਲਦਾ ਹੈ, ਇਹਨਾਂ ਨੂੰ ਰਿਜ਼ਕ ਦੇ ਰਿਹਾ ਹੈ, ਸਵਾਸਾਂ ਦੀ ਪੂੰਜੀ ਦੇ ਰਿਹਾ ਹੈ ਕਿ ਮਨੁੱਖ ਨੂੰ ਉਹ ਪਰਮਾਤਮਾ ਜਿਹੜਾ ਸਦਾ ਵਾਸਤੇ ਮਾਂ ਪਿਓ ਦੀ ਤਰ੍ਹਾਂ ਪਾਲਦਾ ਹੈ। ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ, ਹਮ ਹਰ ਕੇ ਬਾਲਕ। ਅਸੀਂ ਸਾਰੇ ਉਸ ਪਰਮਾਤਮਾ ਦੇ ਬੱਚੇ, ਉਹ ਸਾਡਾ ਮਾਂ ਪਿਓ ਹੈ। ਮਾਂ ਪਿਓ ਦੀ ਤਰ੍ਹਾਂ ਉਹ ਪਰਮਾਤਮਾ ਜਿਹੜਾ ਸਾਰਿਆਂ ਦੀ ਸਾਰ ਕਰਦਾ ਏ, ਸੰਭਾਲ ਕਰਦਾ, ਇਹਨਾਂ ਨੂੰ ਪਾਲਦਾ ਏ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਜੁਗ ਜੁਗ ਸੋਭਾ ਹੋਏ। ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਹੇ ਨਾਨਕ, ਜਿਹੜੇ ਮਨੁੱਖ ਉਸ ਪਰਮਾਤਮਾ ਦਾ ਨਾਮ ਧਿਆਉਂਦੇ ਹਨ, ਸਦਾ ਵਾਸਤੇ ਅੰਮ੍ਰਿਤ ਵੇਲੇ ਉੱਠ ਕਰਕੇ ਨਾਮ ਜਪਦੇ ਹਨ, ਵਾਹਿਗੁਰੂ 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 ਦੀ ਧੁਨੀ ਲਾਉਂਦੇ ਹਨ। ਜਿਹੜੇ ਪਰਮਾਤਮਾ ਦਾ ਨਾਮ ਧਿਆਉਂਦੇ ਹਨ, ਕਿਉਂਕਿ ਨਾਮ ਦੇ ਧਿਆਉਣ ਕਰਕੇ ਮਨੁੱਖ ਨੂੰ ਇਹ ਜੀਵਨ ਜਿਹੜੀ ਪਦਵੀ ਉਹ ਪੈਦਾ, ਮਨੁੱਖ ਜਿਹੜਾ ਹੋਇਆ ਏ, ਇਹਨੂੰ ਜੀਵਨ ਇਸੇ ਕਰਕੇ ਮਿਲਿਆ ਹੈ ਕਿ ਸਾਰੀਆਂ ਜੂਨਾਂ ਵਿੱਚੋਂ ਇਹ ਉੱਤਮ ਜੂਨ ਆ ਕਿ ਪਰਮਾਤਮਾ ਦਾ ਨਾਮ ਇਹ ਧਿਆ ਸਕਦਾ ਹੈ। ਤੇ ਜਦੋਂ ਮਨੁੱਖ ਦੇ ਸਿਰ ਉੱਤੇ ਦੋ ਸਿੰਗ ਹੋਣਗੇ, ਚਾਰ ਇਹਦੀਆਂ ਲੱਤਾਂ ਹੋਣਗੀਆਂ, ਮੂੰਹ ਤੋਂ ਇਹ ਗੂੰਗਾ ਹੋਵੇਗਾ, ਉਦੋਂ ਇਹ ਕਿਸ ਤਰ੍ਹਾਂ ਪਰਮਾਤਮਾ ਦਾ ਨਾਮ ਲੈ ਸਕਦਾ? ਇੱਕ ਮਨੁੱਖ ਹੀ ਹੈ ਜਿਹੜਾ ਉਸ ਪਰਮਾਤਮਾ ਦਾ ਨਾਮ ਧਿਆ ਸਕਦਾ। ਚਾਰ ਪਾਵ, ਦੋਏ ਸਿੰਗ, ਗੁੰਗ ਮੁਖ, ਤਬ ਕੈਸੇ ਗੁਣ ਗਈਐ। ਭਗਤ ਸਾਹਿਬ ਜੀ ਕਹਿੰਦੇ ਜਦੋਂ ਇਹਦੇ ਚਾਰ ਪੈਰ ਹੋਣਗੇ, ਚਾਰ ਪਾਵ, ਦੋਏ ਸਿੰਗ, ਸਿਰ ਤੇ ਦੋ ਸਿੰਗ ਹੋਣਗੇ, ਗੁੰਗ ਮੁਖ, ਮੂੰਹ ਇਹਦਾ ਗੂੰਗਾ ਹੋਵੇਗਾ, ਤੇ ਉਦੋਂ ਇਹ ਪਰਮਾਤਮਾ ਦਾ ਨਾਮ ਕਿਸ ਤਰ੍ਹਾਂ ਧਿਆਵੇਗਾ? ਉੱਠਦਿਆਂ ਬਹਿੰਦਿਆਂ ਇਹਦੇ ਸਿਰ ਵਿੱਚ ਡੰਡਾ ਵੱਜੇਗਾ, ਊਠਤ ਬੈਠਤ ਠੇਂਗਾ ਪਰਤ ਹੈ।
ਉੱਠਦਿਆਂ ਬਹਿੰਦਿਆਂ ਜਦੋਂ ਅਸੀਂ ਕਿਸੇ ਘਰ ਵਿੱਚ ਪਸ਼ੂ ਰੱਖੇ ਹੋਣ ਤੇ ਜਦੋਂ ਉਹ ਸਾਡੇ ਵੱਸ ਵਿੱਚ ਨਾ ਆਉਣ, ਅਸੀਂ ਉਹਨਾਂ ਦੇ ਉੱਤੇ ਡੰਡਾ ਮਾਰਦੇ ਹਾਂ, ਭਾਵੇਂ ਉਹਨਾਂ ਨੂੰ ਬੈਠਿਆਂ ਮਾਰ ਦਈਏ, ਉੱਠਦਿਆਂ ਮਾਰ ਦਈਏ। ਕਹਿਣ ਲੱਗੇ ਜਦੋਂ ਤੇਰੇ ਸਿਰ ਵਿੱਚ ਬਹਿੰਦਿਆਂ ਉੱਠਦਿਆਂ ਡੰਡਾ ਵੱਜੇਗਾ, ਸਿਰ ਉੱਤੇ ਦੋ ਸਿੰਗ ਹੋਣਗੇ, ਚਾਰ ਤੇਰੀਆਂ ਲੱਤਾਂ ਹੋਣਗੀਆਂ, ਮੂੰਹ ਤੋਂ ਤੂੰ ਗੂੰਗਾ ਹੋਵੇਗਾ, ਉਦੋਂ ਪਰਮਾਤਮਾ ਦਾ ਨਾਮ ਕਿਸ ਤਰ੍ਹਾਂ ਧਿਆਵੇਂਗਾ। ਇੱਕ ਮਨੁੱਖ ਦਾ ਜਨਮ ਜਿਹੜਾ ਪਰਮਾਤਮਾ ਦਾ ਨਾਮ ਧਿਆ ਸਕਦਾ ਹੈ। ਤੇ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਜਿਹੜੇ ਪਰਮਾਤਮਾ ਦਾ ਨਾਮ ਧਿਆਉਂਦੇ ਹਨ, ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ, ਉਹਨਾਂ ਦਾ ਭਾਈ ਉਸ ਪਰਮਾਤਮਾ ਨਿਜ ਘਰ ਅਸਲੀ ਟਿਕਾਣਾ ਜਿਹੜਾ ਉੱਥੇ ਉਹ ਵਾਸ ਕਰ ਲੈਂਦੇ। ਸਦੀਵੀ ਜਿੱਥੋਂ ਮਨੁੱਖ ਆਇਆ, ਜਿੱਥੇ ਇਹਨੇ ਟਿਕਣਾ, ਉਸ ਘਰ ਵਿੱਚ ਇਹਦਾ ਵਾਸਾ ਹੋ ਜਾਂਦਾ ਹੈ। ਜੁਗ ਜੁਗ ਸੋਭਾ ਹੋਏ ਤੇ ਇੱਕ ਯੁੱਗ ਵਿੱਚ ਨਹੀਂ, ਸਾਰੇ ਯੁੱਗਾਂ ਦੇ ਵਿੱਚ ਜਿਹੜਾ ਮਨੁੱਖ ਨਾਮ ਜਪਦਾ ਹੈ ਉਹਦੀ ਸੋਭਾ ਹੁੰਦੀ, ਕਦੇ ਬਦਨਾਮੀ ਨਹੀਂ ਹੁੰਦੀ। ਜਿਹੜਾ ਮਨੁੱਖ ਚੰਗੇ ਕੰਮ ਕਰਦਾ ਹਮੇਸ਼ਾ ਜਗਤ ਉਸ ਮਨੁੱਖ ਦੀ ਸੋਭਾ ਕਰਦਾ ਹੈ। ਇੱਕ ਯੁੱਗ ਵਿੱਚ ਨਹੀਂ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਜਿਹੜੇ ਮਨੁੱਖ ਨਾਮ ਧਿਆਉਂਦੇ, ਜਿਨ੍ਹਾਂ ਦਾ ਅਸਲੀ ਘਰ ਵਿੱਚ ਟਿਕਾਣਾ ਹੋ ਗਿਆ ਹੈ, ਜੁਗਾਂ ਜੁਗਾਂ ਵਿੱਚ ਉਹਨਾਂ ਮਨੁੱਖਾਂ ਦੀ ਸੋਭਾ ਹੁੰਦੀ ਹੈ, ਮਾਣ ਵਡਿਆਈ ਤੇ ਆਦਰ ਮਿਲਦਾ ਹੈ। ਪੌੜੀ ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਇਹ ਪੌੜੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਉਚਾਰਨ ਕੀਤੀ ਹੈ। ਕਹਿਣ ਲੱਗੇ ਇਹ ਪਰਮਾਤਮਾ ਤੂੰ ਸਾਰਾ ਕੁਝ ਕਰਨ ਕਰਾਉਣ ਨੂੰ ਸਮਰੱਥ ਹੈ ਤੇ ਤੇਰੇ ਤੋਂ ਬਗੈਰ ਮੈਨੂੰ ਕੋਈ ਵੀ ਨਜ਼ਰ ਨਹੀਂ ਆਉਂਦਾ ਕਿ ਜਿਹੜਾ ਇਸ ਸੰਸਾਰ ਨੂੰ ਚਲਾ ਸਕਦਾ ਹੋਵੇ। ਤੂੰ ਹੀ ਸਾਰਾ ਕੁਝ ਕਰਨ ਵਾਲਾ ਹੈ। ਤੁਧ ਆਪੇ ਸਿਸ਼ਟ ਸਿਰਜੀਆ ਆਪੇ ਫੁਨ ਗੋਈ, ਤੂੰ ਆਪ ਹੀ ਪਰਮਾਤਮਾ ਹੈ, ਸਾਰੀ ਸ੍ਰਿਸ਼ਟੀ ਨੂੰ ਸਾਜਿਆ ਹੈ, ਪੈਦਾ ਕੀਤਾ ਹੈ। ਆਪੇ ਫੁਨ ਗੋਈ ਤੇ ਆਪ ਹੀ ਤੂੰ ਜਦੋਂ ਤੇਰੀ ਮਰਜ਼ੀ ਹੋਵੇਗੀ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਕਿਉਂਕਿ ਉਹ ਨਿਜ ਪਤ ਦਾਤਾ ਜਿਹੜਾ ਆਪਣੀ ਮਰਜ਼ੀ ਦਾ ਮਾਲਕ ਹੈ। ਜੇ ਉਹਨੇ ਸ੍ਰਿਸ਼ਟੀ ਆਪਣੀ ਮਰਜ਼ੀ ਦੇ ਨਾਲ ਰਚੀ ਹੈ ਤੇ ਕਹਿਣ ਲੱਗੇ ਤੂੰ ਸਾਰੀ ਸ੍ਰਿਸ਼ਟੀ ਰਚੀ ਹੈ, ਆਪੇ ਫੁਨ ਗੋਈ, ਤੇ ਜਦੋਂ ਤੇਰੀ ਮਰਜ਼ੀ ਹੋਵੇਗੀ ਤੂੰ ਆਪ ਹੀ ਇਹਨੂੰ ਸਾਰੀ ਸ੍ਰਿਸ਼ਟੀ ਨੂੰ ਸਮੇਟ ਲਵੇਂਗਾ ਤੇ ਸਾਰੇ ਤੱਤ ਦੇ ਵਿੱਚ ਤੱਤ ਰਲ ਜਾਣਗੇ, ਇਸ ਧਰਤੀ ਤੇ ਕੁਝ ਨਹੀਂ ਰਵੇਗਾ, ਸਿਰਫ ਤੇ ਸਿਰਫ ਇੱਕ ਪਰਮਾਤਮਾ ਤੂੰ ਇੰਨੀ ਸਮਰੱਥਾ ਵਾਲਾ ਹੈ, ਤੇਰੇ ਤੋਂ ਬਗੈਰ ਹੋਰ ਕੋਈ ਵੀ ਇੰਨੀ ਸਮਰੱਥਾ ਨਹੀਂ ਰੱਖਦਾ ਜਿਹੜਾ ਸ੍ਰਿਸ਼ਟੀ ਸਾਜ ਸਕੇ ਤੇ ਸ੍ਰਿਸ਼ਟੀ ਨੂੰ ਪਾਲ ਸਕੇ ਤੇ ਜਿਹੜਾ ਇਸ ਸ੍ਰਿਸ਼ਟੀ ਨੂੰ ਮਿਟਾ ਸਕੇ। ਇੱਕ ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਤੁਹਾਡੇ ਵੱਸ ਵਿੱਚ ਹੈ।
ਕਿਉਂਕਿ ਉਸ ਪਰਮਾਤਮਾ ਵਿੱਚ ਜਿਹੜਾ ਸਾਰਾ ਕੁਝ ਹਵਾ, ਪਾਣੀ, ਅੱਗ ਚੱਲ ਰਿਹਾ। ਭੈ ਵਿੱਚ ਪਵਨ ਵਹੈ ਸਦ ਵਾਉ, ਭੈ ਵਿੱਚ ਚੱਲੈ ਲੱਖ ਦਰਿਆਓ। ਲੱਖਾਂ ਦਰਿਆ ਜਿਹੜੇ ਉਸ ਪਰਮਾਤਮਾ ਦੇ ਭੈ ਵਿੱਚ ਚੱਲਦੇ ਹਨ। ਅੱਗ, ਪਾਣੀ, ਹਵਾ ਸਾਰਾ ਕੁਝ ਉਸ ਪਰਮਾਤਮਾ ਨੇ ਆਪ ਸਿਰਜਿਆ ਹੈ, ਉਹਦੇ ਹੁਕਮ ਅੰਦਰ ਚੱਲਦਾ ਹੈ। ਜਦੋਂ ਉਹਦੀ ਮਰਜ਼ੀ ਹੋਵੇਗੀ, ਉਹਨੇ ਸ੍ਰਿਸ਼ਟੀ ਪੈਦਾ ਕੀਤੀ, ਆਪੇ ਫੁਨ ਗੋਈ ਤੇ ਆਪ ਹੀ ਇਸ ਨੂੰ ਸਮੇਟ ਲਵੇਗਾ। ਸਭ ਇੱਕੋ ਸ਼ਬਦ ਵਰਤਦਾ ਜੋ ਕਰੇ ਸੋਈ, ਉਸ ਪਰਮਾਤਮਾ ਦਾ ਇੱਕ ਸ਼ਬਦ, ਇੱਕ ਵਾਕ ਕਹਿਣ ਦੀ ਲੋੜ ਆ ਕਿ ਜੋ ਕੁਝ ਵੀ ਉਹ ਸਾਰਾ ਕੁਝ ਵਰਤ ਰਿਹਾ ਉਹ ਪਰਮਾਤਮਾ ਦੇ ਸ਼ਬਦ ਨਾਮ ਦੀ ਤਾਕਤ ਤੇ ਵਰਤ ਰਿਹਾ ਹੈ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ, ਉਹ ਪਰਮਾਤਮਾ ਗੁਰਮੁਖਾਂ ਨੂੰ ਸਦਾ ਹੀ ਵਡਿਆਈ ਦਿੰਦਾ, ਜਿਹੜੇ ਮਨੁੱਖ ਗੁਰੂ ਵਾਲੇ ਬਣ ਜਾਂਦੇ ਹਨ, ਗੁਰੂ ਦੇ ਆਖੇ ਲੱਗ ਕਰਕੇ ਤੇ ਆਪਣਾ ਜੀਵਨ ਬਤੀਤ ਕਰਦੇ ਹਨ। ਜੇ ਗੁਰੂ ਨੇ ਸਾਨੂੰ ਕਿਹਾ ਕਿ ਅੰਮ੍ਰਿਤ ਛਕੋ, ਅੰਮ੍ਰਿਤ ਵੇਲੇ ਉੱਠੋ, ਬਾਣੀਆਂ ਦਾ ਨਿਤਨੇਮ ਕਰੋ, ਜਾਪ ਕਰੋ, ਗੁਰੂ ਕੀ ਸੰਗਤ ਕਰੋ, ਸੇਵਾ ਕਰੋ, ਜਿਹੜੇ ਮਨੁੱਖ ਗੁਰੂ ਦੇ ਆਖੇ ਲੱਗ ਜਾਂਦੇ ਹਨ, ਗੁਰੂ ਦੇ ਦੱਸੇ ਮਾਰਗ ਤੇ ਚੱਲਦੇ ਹਨ, ਉਹਨਾਂ ਨੂੰ ਸਤਿਗੁਰੂ ਜੀ ਗੁਰਮੁਖਾਂ ਨੂੰ ਵਡਿਆਈ ਬਖਸ਼ਿਸ਼ ਕਰਦਾ ਹੈ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ, ਜੋ ਵੀ ਉਹ ਪਰਮਾਤਮਾ ਫਿਰ ਦਿੰਦਾ ਹੈ, ਉਹ ਸਾਰਾ ਕੁਝ ਮਨੁੱਖ ਪ੍ਰਾਪਤ ਕਰਦੇ ਹਨ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਗੁਰੂ ਰਾਮਦਾਸ ਮਹਾਰਾਜ ਜੀ ਦੀ ਪੌੜੀ ਦੀਆਂ ਅਤੇ ਵਾਰ ਦੀ ਅਖੀਰਲੀਆਂ ਪੰਕਤੀਆਂ ਵਿੱਚ ਕਹਿੰਦੇ ਹਨ ਕਿ ਗੁਰਮੁਖਾਂ ਨੇ ਉਸ ਪਰਮਾਤਮਾ ਨੂੰ ਆਰਾਧਨਾ ਕੀਤਾ ਹੈ। ਨਾਨਕ, ਵੱਡੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲੈ ਕਰਕੇ ਕਹਿਣ ਲੱਗੇ ਕਿ ਗੁਰਮੁਖਾਂ ਨੇ ਉਸ ਪਰਮਾਤਮਾ ਨੂੰ ਸਦਾ ਹੀ ਅਰਾਧਿਆ। ਤੇ ਕਹਿਣ ਲੱਗੇ ਕਿ ਸਾਰੇ ਜਾਣੇ ਰਲ ਕਰਕੇ ਇੱਕ ਕੰਮ ਕਰਿਆ ਕਰੋ ਕਿ ਸਾਰੇ ਜਾਣੇ ਉਸ ਪਰਮਾਤਮਾ ਤੇ ਆਪਣੇ ਗੁਰੂ ਨਾਨਕ ਦੇਵ ਨੂੰ, ਗੁਰੂ ਅੰਗਦ ਦੇਵ ਮਹਾਰਾਜ, ਗੁਰੂ ਅਮਰਦਾਸ। ਕਹਿਣ ਲੱਗੇ ਕਿ ਮੇਰੇ ਤੋਂ ਵੱਡੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਤਿੰਨ ਹੀ ਪਾਤਸ਼ਾਹੀਆਂ ਇਹ ਮੇਰੇ ਵਾਸਤੇ ਧੰਨਤਾ ਦੇ ਯੋਗ ਹਨ। ਗੁਰੂ ਨਾਨਕ ਦੇਵ ਮਹਾਰਾਜ ਜੀ ਧੰਨ ਹਨ, ਗੁਰੂ ਅੰਗਦ ਦੇਵ ਮਹਾਰਾਜ ਜੀ ਧੰਨ, ਗੁਰੂ ਅਮਰਦਾਸ ਮਹਾਰਾਜ ਜੀ ਧੰਨ ਆ। ਕਹਿਣ ਲੱਗੇ ਤੁਸੀਂ ਵੀ ਸਾਰੇ ਜਾਣੇ ਰਲ ਕਰਕੇ ਇਹ ਗੱਲ ਆਖਿਆ ਕਰੋ, ਸਭ ਆਖੋ ਧੰਨ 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 ਗੁਰੂ ਸੋਈ, ਕਿ ਉਹ ਸਾਡਾ ਗੁਰੂ ਜਿਹੜਾ ਉਹ ਧੰਨ ਹੈ, ਧੰਨਤਾ ਦੇ ਯੋਗ ਆ, ਜਿਹਨੇ ਸਾਨੂੰ ਇਹ ਮਾਰਗ ਦੱਸਿਆ। ਭੂਲੇ ਮਾਰਗ ਜਿਨੈ ਬਤਾਇਆ, ਭੂਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ।
ਭੂਲੇ ਮਾਰਗ ਜਿਨੈ ਬਤਾਇਆ, ਭੂਲਹਿ ਮਾਰਗ ਜਿਨੈ ਬਤਾਇਆ। ਐਸਾ ਗੁਰ ਵਡ ਭਾਗੀ ਪਾਇਆ, ਐਸਾ ਗੁਰ ਵਡ ਭਾਗੀ ਪਾਇਆ। ਗੁਰੂ ਰਾਮਦਾਸ ਮਹਾਰਾਜ ਜੀ ਕਹਿੰਦੇ ਕਿ ਗੁਰਮੁਖ ਜਿਹੜੇ ਮਨੁੱਖ ਹਨ, ਉਹ ਸਦਾ ਪਰਮਾਤਮਾ ਨੂੰ ਅਰਾਧਦੇ ਹਨ ਤੇ ਸਦਾ ਵਾਸਤੇ ਆਪਣੇ ਗੁਰੂ ਨੂੰ ਮਨ ਕਰਕੇ, ਬਚਨਾਂ ਕਰਕੇ, ਸੁਰਤ ਕਰਕੇ ਸਦਾ ਹੀ ਆਪਣੇ ਗੁਰੂ ਨੂੰ ਧੰਨ ਧੰਨ ਕਹਿੰਦੇ ਹਨ। ਸੁੱਧ ਵਾਰ ਸੋਰਠ ਕੀ ਵਾਰ ਦੇ ਅੰਤ ਵਿੱਚ ਗੁਰੂ ਸਾਹਿਬ ਜੀ ਨੇ ਬਾਣੀ ਉਚਾਰਨ ਕਰਦਿਆਂ ਲਿਖਦਿਆਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੁੱਧ ਲਿਖਿਆ ਕਿ ਵਾਰ ਜਿਹੜੀ ਹੈ ਉਹ ਪਹਿਲੇ ਪਾਤਸ਼ਾਹ ਦੀ ਉਚਾਰਨ ਆ, ਦੂਸਰੇ ਪਾਤਸ਼ਾਹ, ਤੀਸਰੇ ਪਾਤਸ਼ਾਹ ਤੇ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਨੇ ਲਿਖੀ ਹੈ, ਉਹਨਾਂ ਦੀ ਬਾਣੀ ਉਚਾਰਨ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਹ ਵਾਰ ਜਿਹੜੀ ਉਹ ਲਿਖੀ ਜਦੋਂ ਭਾਈ ਗੁਰਦਾਸ ਜੀ ਕੋਲੋਂ ਬਾਣੀ ਉਚਾਰ ਲਿਖਾਉਂਦੇ ਸਨ। ਸੁੱਧ ਉਹਨਾਂ ਨੇ ਤਾਂ ਲਿਖਿਆ ਕਿ ਗੁਰਬਾਣੀ ਜਿਹੜੀ ਵਾਰ ਆ ਪਹਿਲੇ ਪਾਤਸ਼ਾਹੀਆਂ ਨੇ ਲਿਖੀ, ਉਚਾਰਨ ਕੀਤੀ ਹੈ, ਬਿਲਕੁਲ ਸ਼ੁੱਧ ਆ, ਇਹਦੇ ਵਿੱਚ ਕੋਈ ਵੀ ਰਲਾਵਾ ਨਹੀਂ, ਕੋਈ ਵੀ ਅੱਖਰ ਦੀ ਵਾਧ ਘਾਟ ਨਹੀਂ ਕਰਨੀ। ਇਹ ਸਤਿਗੁਰ ਸੱਚੇ ਪਾਤਸ਼ਾਹ ਵੱਡੇ ਸਤਿਗੁਰਾਂ ਨੇ ਬਾਣੀ ਜਿਹੜੀ ਉਚਾਰਨ ਕੀਤੀ ਆ ਤੇ ਬਿਲਕੁਲ ਸ਼ੁੱਧ ਆ, ਤੇ ਜਿਹੜਾ ਇਹ ਵਾਰ ਨੂੰ ਪੜ੍ਹੇਗਾ, ਸੁਣੇਗਾ, ਉਹਦੇ ਹਿਰਦਾ ਵੀ ਜਿਹੜਾ ਸ਼ੁੱਧ ਹੋ ਜਾਵੇਗਾ, ਮਨ ਜਿਹੜਾ ਇਹ ਉਸ ਮਨੁੱਖ ਦਾ ਸ਼ੁੱਧ ਹੋ ਜਾਵੇਗਾ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਲਿਖਦੇ ਸਮੇਂ ਇਹ ਭਾਈ ਗੁਰਦਾਸ ਗੁਰੂ ਲਿਖਾਇਆ ਕਿ ਜਿਹੜੀ ਵਾਰ ਆ ਉਹ ਬਿਲਕੁਲ ਸ਼ੁੱਧ ਆ, ਕਿਉਂਕਿ ਵੱਡੇ ਸਤਿਗੁਰਾਂ ਨੇ ਉਚਾਰਨ ਕੀਤੀ ਹੈ। ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰਨ, ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ, ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਸੁਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ।